ਖਾਲਸਾ ਵਾਹਿਗੁਰੂ ਜੀ ਫਤਿਹ। ਅਸੀਂ ਬਾਬਾ ਜੀ ਦਾ 10ਵੀਂ ਪਾਤਸ਼ਾਹੀ ਦਾ ਹਰ ਸਾਲ ਲੰਗਰ ਲਗਾਉਂਦੇ ਹਾਂ। ਅਸੀਂ ਨਹੀਂ ਲਗਾਉਂਦੇ, ਉਹ ਆਪ ਲਗਾਉਂਦੇ ਆ। ਉਹ ਹਿੰਮਤ ਦਿੰਦੇ ਆ, ਬਖਸ਼ਦੇ ਆ ਸਾਨੂੰ ਅਤੇ ਅਸੀਂ ਬਾਬਾ ਜੀ ਲੰਗਰ ਲਗਾਉਂਦੇ ਹਾਂ। ਐਸੇ ਤਰ੍ਹਾਂ ਹਰ ਸੰਗਤਾਂ ਐਸੇ ਤਰ੍ਹਾਂ ਭੰਡਾਰੇ 'ਤੇ ਲੰਗਰ 'ਤੇ ਆਉਣ ਤਾਂ ਗੁਰੂ ਜੀ ਦੀ ਰੌਣਕ ਵਧਾਉਣ ਅਤੇ ਬਾਬਾ ਜੀ ਸਾਨੂੰ ਬਹੁਤ ਸਾਰੀ ਹਿੰਮਤ ਦੇਣ, ਸੰਗਤ ਨੂੰ ਹਿੰਮਤ ਦੇਣ, ਬਹੁਤਾ ਸਾਰਾ ਕਾਰੋਬਾਰ ਬਖਸ਼ਣ, ਸਾਡੇ 'ਤੇ ਰਹਿਮਤ ਬਖਸ਼ਣ, ਦਇਆ ਬਖਸ਼ਣ। ਵਾਹਿਗੁਰੂ ਦਾ ਖਾਲਸਾ, ਵਾਹਿਗੁਰੂ।
ਨਾਲ ਨਾਲ ਪਾ ਲਿਆ।
ਪਾਣੀ ਪਿਲਾਈ ਯਾਰ ਸਾਰਿਆਂ ਨੂੰ।
ਕਿੱਦਾਂ?
ਪਾਣੀ ਪਿਲਾ ਦੇ, ਮੈਂ ਕਿਹਾ ਉਹਨਾਂ ਨੂੰ ਵੀ ਪਾਣੀ ਪਿਲਾ ਦੇ, ਉਹ ਜਿਹੜੇ ਉਹ ਖੜੇ ਬਲੈਕ ਸੂਟ ਵਾਲੇ।
ਵਾਹਿਗੁਰੂ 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 ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ।